ਅਮਰੀਕਾ 'ਚੋਂ DEPORT ਕੀਤੇ ਗਏ ਨੌਜਵਾਨਾਂ ਦੇ ਵਿੱਚੋਂ ਇੱਕ ਅਜਨਾਲੇ ਦਾ ਨੌਜਵਾਨ ਵੀ ਹੈ, ਜਿਸ ਦੇ ਨਾਲ ਕਿ ਏਜੰਟ ਦੇ ਵੱਲੋਂ ਸੱਠ ਲੱਖ ਰੁਪਏ ਦੀ ਠੱਗੀ ਜਿਹੜੀ ਮਾਰੀ ਗਈ ਸੀਗੀ ਤੇ ਸਹੀ ਰਸਤੇ ਭੇਜਣ ਦੀ ਜਗ੍ਹਾ ਉਸ ਨੂੰ ਡੰਕੀ ਲਗਾ ਕੇ ਬਾਹਰ ਭੇਜਿਆ ਗਿਆ ਸੀ, ਜਿਸ ਤੋਂ ਬਾਅਦ DEPORT ਹੋ ਕੇ ਜਦੋਂ ਇੱਥੇ ਆਇਆ ਤਾਂ ਉਸਨੇ ਸਰਕਾਰ ਤੋਂ ਗੁਹਾਰ ਵੀ ਲਗਾਈ ਹੈ। ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦੇ ਵੱਲੋਂ ਐਕਸ਼ਨ ਲਿਆ ਗਿਆ ਅਤੇ ਕੱਲ ਹੀ ਉਸ ਨੌਜਵਾਨ ਦੇ ਨਾਲ ਮੁਲਾਕਾਤ ਵੀ ਕੀਤੀ ਗਈ ਸੀ ਅਤੇ ਐਕਸ਼ਨ ਲੈਂਦੇ ਆ ਜਿਹੜਾ ਏਜੰਟ ਆ ਉਸ ਤੇ ਐਫ ਆਈ ਆਰ ਦਰਜ ਕੀਤੀ ਗਈ ਆ। ਪੂਰੇ ਮਾਮਲੇ ਦੀ ਜਾਣਕਾਰੀ ਲੈ ਲੈਣੇ, ਮੇਰੇ ਨਾਲ ਮੇਰੇ ਸਹਿਯੋਗੀ ਵਿਸ਼ਾਲ ਜੁੜੇ ਨੇ। ਵਿਸ਼ਾਲ, ਕੀ ਹੈ ਪੂਰਾ ਮਾਮਲਾ ਕਿ ਹੁਣ ਐਫ ਆਈ ਆਰ ਜਿਹੜੀ ਆ ਏਜੰਟ ਤੇ ਦਰਜ ਹੋ ਚੁੱਕੀ ਹੈ?
ਜੀ ਬਿਲਕੁਲ, ਦੱਸਣਾ ਚਾਹੁੰਦਾ ਕਿ ਜਿਹੜਾ ਦਲੇਰ ਸਿੰਘ ਨਾਮ ਦਾ ਵਿਅਕਤੀ ਜੋ ਪਿੰਡ ਸਲੇਮਪੁਰੇ ਦਾ ਹੈ, ਉਹ ਅਮਰੀਕਾ ਗਿਆ ਸੀਗਾ ਔਰ ਉਹਦੇ ਮੁਤਾਬਿਕ ਜਿਹੜਾ ਸੀਗਾ ਉਤੋਂ ਸਤਨਾਮ ਸਿੰਘ ਜਿਹੜਾ ਆ ਪੁੱਤਰ ਤਰਸੇਮ ਸਿੰਘ, ਪਿੰਡ ਜਿਹੜਾ ਕੋਟਲੀ ਖਹਿਰਾ ਦਾ, ਥਾਣਾ ਭਿੰਡੀ ਸੈਦਾਂ ਦੇ ਅੰਦਰ ਪੈਂਦਾ ਹੈ, ਉਸਨੇ ਏਜੰਟ ਨੇ ਜਿਹੜਾ ਇਹਦੇ ਕੋਲ ਕਰੀਬ ਸੱਠ ਲੱਖ ਰੁਪਇਆ ਜਿਹੜਾ ਆ ਉਹ ਉੱਥੇ ਭੇਜਣ ਦੇ ਨਾਂ ਦੇ ਉੱਤੇ ਲਿਆ ਸੀਗਾ। ਔਰ ਦੱਸਣਾ ਚਾਹੁੰਦਾ ਕਿ ਬੀਤੇ ਦਿਨੀ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਜੋ ਸੀਗੇ ਉਸ ਵਿਅਕਤੀ ਦਾ, ਉਸ ਪੀੜਤ ਪਰਿਵਾਰ ਦਾ ਹਾਲ ਜਾਣਨ ਪਹੁੰਚੇ ਸੀਗੇ, ਕਿਉਂਕਿ ਉਹਨਾਂ ਦੇ ਇਲਾਕੇ ਦਾ ਸੀਗਾ ਉਹ ਦਲੇਰ ਸਿੰਘ। ਔਰ ਜਦੋਂ ਪਹੁੰਚੇ ਤਾਂ ਉਸ ਵਿਅਕਤੀ ਨੇ ਕੈਬਨਿਟ ਮੰਤਰੀ ਨੂੰ ਜਿਹੜਾ ਔਨ ਰਿਕਾਰਡ ਦੱਸਿਆ ਕਿ ਉਹਦੇ ਵੱਲੋਂ ਜਿਹੜਾ ਭਾਰਤ ਪਹੁੰਚਣ ਤੋਂ ਬਾਅਦ ਉਸ ਏਜੰਟ ਨਾਲ ਗੱਲਬਾਤ ਕੀਤੀ ਗਈ, ਉਸ ਨੂੰ ਕਿਹਾ ਗਿਆ ਕਿ ਉਸ ਨੂੰ ਗਲਤ ਤਰੀਕੇ ਦੇ ਨਾਲ ਭੇਜਿਆ ਗਿਆ, ਜਿਸ ਦੀ ਸਜ਼ਾ ਉਹ ਹੁਣ ਭੁਗਤ ਰਿਹਾ ਹੈ ਔਰ ਉਸਦਾ ਸਾਰਾ ਕੁਝ ਹੀ ਉਜੜ ਗਿਆ। ਤੇ ਫਿਰ ਉਸ ਦੇ ਮੁਤਾਬਿਕ, ਦਲੇਰ ਸਿੰਘ ਦੇ ਮੁਤਾਬਿਕ ਜਿਹੜਾ ਏਜੰਟ ਨੇ ਉਹਨੂੰ ਫੋਨ ਤੇ ਧਮਕੀ ਵੀ ਦਿੱਤੀ ਔਰ ਕਿਹਾ ਕਿ ਤੁਸੀਂ ਜੋ ਵੀ ਕਰ ਸਕਦੇ ਹੋ ਕਰ ਲਓ, ਪਰ ਮੈਂ ਪੈਸੇ ਵਾਪਸ ਨਹੀਂ ਦੇਣੇ। ਤੇ ਇਹੀ ਗੱਲ ਉਸਨੇ ਫਿਰ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੂੰ ਦੱਸੀ ਕਿ ਏਜੰਟ ਅਜੇ ਵੀ ਉਹਨਾਂ ਨੂੰ ਦਬਕੇ ਮਾਰ ਰਿਹਾ ਹੈ, ਉਹਨਾਂ ਨੂੰ ਧਮਕਾ ਰਿਹਾ ਹੈ। ਤਾਂ ਫਿਰ ਕੈਬਨਿਟ ਮੰਤਰੀ ਨੇ ਉੱਥੇ ਮੌਕੇ ਤੇ ਪਹੁੰਚੇ ਜਿੰਨੇ ਵੀ ਪੁਲਿਸ ਅਧਿਕਾਰੀ ਸੀ ਉਹਨਾਂ ਨੂੰ ਹਦਾਇਤ ਕੀਤੀ ਕਿ ਇਸ ਸੰਬੰਧੀ ਜਾਂਚ ਕੀਤੀ ਜਾਵੇ ਗਹਿਰਾਈ ਦੇ ਨਾਲ ਔਰ ਜੋ ਵੀ ਕਾਨੂੰਨੀ ਕਾਰਵਾਈ ਬਣਦੀ ਹੈ ਉਸ ਏਜੰਟ ਦੇ ਵਿਰੁੱਧ ਕੀਤੀ ਜਾਵੇ। ਔਰ ਇਹ ਵੀ ਦੱਸਣਾ ਚਾਹੁੰਦਾ ਕਿ ਇਹ ਸਭ ਤੋਂ ਪਹਿਲਾ ਮਾਮਲਾ ਹੈ, ਹੁਣ ਜਿਹੜੇ ਇੱਕ ਸੌ ਚਾਰ ਭਾਰਤੀ ਆਏ ਤੋਂ ਸਭ ਤੋਂ ਪਹਿਲਾ ਮਾਮਲਾ ਇਹ ਕਿ ਪਹਿਲੇ ਏਜੰਟ ਦੇ ਉੱਤੇ ਜਿਹੜਾ ਪੰਜਾਬ ਸਰਕਾਰ ਦੇ ਐਨ ਆਰ ਆਈ ਮੰਤਰੀ ਹੈ ਕੁਲਦੀਪ ਸਿੰਘ ਧਾਲੀਵਾਲ ਦੇ ਕਹਿਣ ਦੇ ਬਾਅਦ ਜਿਹੜਾ ਇਹ ਮਾਮਲਾ ਜਿਹੜਾ ਦਰਜ ਕੀਤਾ ਗਿਆ ਹੈ।
ਜੀ ਬਿਲਕੁਲ, ਕੁਲਦੀਪ ਸਿੰਘ ਧਾਲੀਵਾਲ ਦੇ ਵੱਲੋਂ ਵੱਡਾ ਐਕਸ਼ਨ ਜਿਹੜਾ ਉਹ ਲਿਆ ਗਿਆ ਹੈ। ਵਿਸ਼ਾਲ, ਕੇ ਐਫ ਆਈ ਆਰ ਜਿਹੜੀ ਆ ਜਲਦ ਦਰਜ ਕਰ ਦਿੱਤੀ ਗਈ ਆ ਏਜੰਟ ਤੇ। ਮੰਤਰੀ ਕੁਲਦੀਪ ਸਿੰਘ ਧਾਲੀਵਾਲ ਇਸ ਨੌਜਵਾਨ ਨੂੰ ਮਿਲਣ ਉਸਦੇ ਘਰ ਵੀ ਪਹੁੰਚੇ ਸੀ, ਉਸ ਨਾਲ ਗੱਲਬਾਤ ਕੀਤੀ ਤੇ ਉਸ ਦੀ ਪੂਰੀ ਜਿਹੜੀ ਆ ਇਹ ਗੱਲ ਜਿਹੜੀ ਆ ਸੁਣੀ ਅਤੇ ਉਸ ਤੋਂ ਬਾਅਦ ਉਹਨਾਂ ਦੇ ਵੱਲੋਂ ਏਜੰਟ ਤੇ ਕਾਰਵਾਈ ਦੀ ਗੱਲ ਵੀ ਕੀਤੀ ਗਈ ਕਿ ਜਲਦ ਉਸ ਤੇ ਕਾਰਵਾਈ ਕੀਤੀ ਜਾਵੇਗੀ ਤੇ ਐਫ ਆਈ ਆਰ ਜਿਹੜੀ ਹੁਣ ਉਸ ਏਜੰਟ ਤੇ ਦਰਜ ਹੋ ਚੁੱਕੀ ਹੈ। ਦੱਸ ਦਈਏ ਕਿ ਅਜਨਾਲਾ ਦਾ ਰਹਿਣ ਵਾਲਾ ਇਹ ਨੌਜਵਾਨ ਆ ਤੇ ਇਸ ਤੇ ਦਲੇਰ ਸਿੰਘ ਇਸ ਦਾ ਨਾਂ, ਤੇ ਆਪਣੀ ਹੱਡਬੀਤੀ ਦੱਸਦੇ ਹੋਏ ਇਸ ਦੇ ਵੱਲੋਂ ਕਿਹਾ ਗਿਆ ਕਿ ਏਜੰਟ ਨੇ ਉਸਦੇ ਉਸ ਨਾਲ ਬਹੁਤ ਵੱਡਾ ਧੋਖਾ ਕੀਤਾ, ਉਸ ਨੂੰ।